ਜੀ ਬਾਈ, ਕਰ ਦੂੰਗਾ ਮੈਂ ਪ੍ਰਮੋਸ਼ਨ, ਤੇ ਆਪਣੇ ਕੋਲ ਚਾਰ ਪ੍ਰਮੋਸ਼ਨਾਂ ਹੋਰ ਪਈਆਂ ਹੋਈਆਂ ਸੀਗੀਆਂ। ਕੋਈ ਦਿੱਕਤ ਵਾਲੀ ਗੱਲ ਨਹੀਂ, ਮੈਂ ਕਰਦਾ ਗੱਲ। ਠੀਕ। ਤੇ ਪ੍ਰਮੋਸ਼ਨ ਆਈ ਸੀ ਇੱਕ ਹੋਰ।
ਹਾਂਜੀ।
ਤੇ ਕਾਜਲ, ਤੂੰ ਅੱਜ ਕੱਲ ਅਪਡੇਟ ਨਹੀਂ ਹੈਗੀ, ਹੁਣ ਪੋਸਟਾਂ ਘੱਟ ਪਾ ਰਹੀ ਹੈ, ਕੀ ਗੱਲ ਹੈ?
ਨਹੀਂ ਨਹੀਂ, ਮੈਂ ਪਾਉਣੀ ਹੁੰਨੀ ਹੈਗੀ, ਮੈਨੂੰ ਕੋਲਡ ਜਾ ਹੋ ਰਿਹਾ ਨਾ, ਉਹਦੇ ਕਰਕੇ।
ਹਾਂ।
ਸਵੇਰੇ ਹੀ ਪਾਈ ਹੈ ਮਾਰਨਿੰਗ ਆਪਣੀ ਮੈਂ, ਆ ਦੇਖੋ ਦੇਖੋ।
ਹਾਂ, ਵਧੀਆ ਵਿਊ ਆ ਰਹੇ
ਕਿੰਨੇ ਜਾਣਿਆਂ ਨੇ ਚੈੱਕ ਕਰ ਲਈ, ਦੇਖ ਹਨਾ। ਤੇ ਹਾਂ, ਪ੍ਰਮੋਸ਼ਨ ਕਿੱਥੇ ਕਰਕੇ ਹੋਣੀ ਆ?
ਇਹ ਪ੍ਰਮੋਸ਼ਨ ਆਈ ਉਧਰ ਬਠਿੰਡੇ ਵਾਲੇ ਸਾਈਡ ਤੋਂ।
ਓਕੇ।
ਤੇ ਮੈਂ ਕਰ ਲੂੰ ਉਹਨਾਂ ਨਾਲ ਡੀਲ ਵੀ ਜਿੱਦਾਂ ਵੀ ਹੋਈ, ਤੇ ਤੂੰ ਅਪਡੇਟ ਰਿਹਾ ਕਰ, ਠੀਕ ਹੈ ਨਾ?
ਹਾਂਜੀ ਹਾਂਜੀ।
ਹਾਂ।
ਮੈਨੂੰ ਵੀ ਆਇਆ ਸੀ ਕੱਲ ਫੋਨ ਇੱਕ। ਤੇ ਮੈਂ ਕਾਲ ਅਟੈਂਡ ਤਾਂ ਕਰ ਲਈ ਸੀਗੀ ਚੰਡੀਗੜ੍ਹ ਤੋਂ।
ਕੀ ਕਹਿੰਦੇ?
ਆਪਾਂ ਫਿਰ ਉਹਨਾਂ ਨੂੰ ਮੈਂ ਹਫਤੇ ਦਾ ਟਾਈਮ ਦਿੱਤਾ, ਹਫਤੇ ਤੱਕ ਚੱਲਦੇ ਹਾਂ ਆਪਾਂ।
ਬਸ ਠੀਕ ਹੈ, ਚੱਲ ਕਾਜਲ, ਤੁਸੀਂ ਰੈਸਟ ਕਰੋ। ਮੈਂ ਨਾ ਥੋੜੀ ਜਿਹੀ ਇਨਕਮ ਜੀ ਆਈ ਸੀਗੀ, ਮੈਨੂੰ ਮੈਸੇਜ ਆਇਆ ਪਿਆ ਹੈਗਾ, ਤੇ ਮੈਂ ਬੈਂਕ ਕੰਨੀ ਜਾ ਕੇ ਆਇਆ, ਠੀਕ ਹੈ?
ਹਾਂਜੀ ਹਾਂਜੀ। ਲੈ ਮੈਂ ਵੀ ਰੈਸਟ ਕਰਾਂ ਥੋੜਾ ਟਾਈਮ, ਮੈਡੀਸਨ ਖਾਧੀ ਆ, ਫਿਰ ਦੇਖਦੀ ਆ।
ਹਾਂਜੀ ਬਾਈ, ਬਸ ਮੈਂ ਚੱਲ ਪਿਆ, ਬ- ਗੱਡੀ ਕੱਢਣੀ ਆ ਗਿਆ ਮੈਂ। ਭਾਬੀ ਹੁਣ ਕਿੱਧਰ ਫਿਰਦੇ ਨੇ?
ਨਹੀਂ ਸੱਤੂ ਆਉਂਦਾ। ਕਿਵੇਂ ਸੱਤੂ?
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ।
ਤੁਸੀਂ ਗਰਮੀ 'ਚ ਕਿੱਧਰ ਫਿਰਦੇ ਹੋ?
ਅੱਜ ਤਾਂ ਗੋਹਾ ਲਾਉਂਦੀਆਂ ਸੀਗੀਆਂ ਗਹਾਰੀ ਦੇ।
ਹਾਂ, ਉੱਥੇ ਚੱਲੀਆਂ ਸੀਗੀਆਂ, ਫਿਰ ਪਾਥੀਆਂ ਜ਼ਮੀਨ ਨਾਲ ਭਿੱਜ ਜਾਂਦੀਆਂ ਨੇ ਨਾ।
ਤੁਹਾਡੇ ਕੋਲ ਆਹੀ ਕੰਮ ਰਹਿ ਗਿਆ ਨਾ, ਗੋਹਾ ਚੱਕ ਲਿਆ, ਗੋਹਾ ਪੱਥ ਲਿਆ।
ਫਿਰ ਹੁਣ ਕਰੀਏ
ਕਿਉਂ, ਹੋਰ ਕੀ ਕਰੀਏ?
ਜਦੋਂ ਤੁਸੀਂ ਵਿਆਹੀਆਂ ਆਈਆਂ ਸੀ, ਕਿੰਨੀਆਂ ਸੋਹਣੀਆਂ ਸੀਗੀਆਂ।
ਸੋਹਣੀਆਂ ਤਾਂ ਹੁਣ ਵੀ
ਸੋਹਣੀਆਂ ਤਾਂ ਅਸੀਂ ਅੱਜ ਵੀ ਆ। ਦੇਖੀ ਆ ਗੱਡੀ ਤੇ ਟੀ-ਸ਼ਰਟ ਜੀ ਦੇਖੀ ਨਵੀਂ ਹਨਾ, ਕੱਪੜੇ ਬਲਾ ਹੀ ਸੋਹਣਾ ਲੱਗਦਾ ਪਹਿਲਾਂ ਤੂੰ ਤਾਂ ਹਨਾ।
ਭਾਬੀ, ਇਹ ਨੈਟ ਤੋਂ ਪੈਸੇ ਆਉਂਦੇ ਹੈਗੇ, ਸੋਸ਼ਲ ਮੀਡੀਆ ਤੋਂ।
ਹਾਂ।
ਤੁਸੀਂ ਇੰਨੀਆਂ ਸੋਹਣੀਆਂ ਸੀ ਵਿਆਹ ਤੋਂ ਪਹਿਲਾਂ ਨਾ, ਤੇ ਤੁਸੀਂ ਰੀਲਾਂ ਰੂਲਾਂ ਕਿਉਂ ਨਹੀਂ ਪਾਉਂਦੀਆਂ ਹੈਗੀਆਂ?
ਨਹੀਂ, ਜਿਹੜਾ ਤੂੰ ਆਹ ਹੁਣ ਕਿਹਾਗਾ ਮਿੱਡੀਆਂ ਮੁੱਡੀਆਂ ਜੋ, ਇਹ ਕਿੱਥੇ ਨੌਕਰੀ ਮਿਲਦੀ ਆ?
ਇਹ ਨੌਕਰੀ ਨਹੀਂ ਭਾਬੀ, ਨੈਟ ਦੇ ਉੱਤੇ ਵੀਡੀਓ ਬਣਾਉਣੀ ਤੁਸੀਂ ਦੇਖਦੇ ਨਹੀਂ ਹੁੰਦੀਆਂ, ਉਹ ਵੱਧ ਨੰਗੀਆਂ ਜਿਹੜੀਆਂ ਕੁੜੀਆਂ ਪਾਉਂਦੀਆਂ ਨੇਗੀਆਂ।
ਹੋਏ ਹਾਂ ਬੇ, ਸਾਡੇ ਜਵਾਕਾਂ ਦਾ ਪਾਪਾ ਦੇਖਦਾ ਹੁੰਦਾਗਾ।
ਹਾਂ, ਕਦੇ ਕਦੇ ਉਹਦੇ ਪਿੱਛੇ ਨਾ ਮੇਰੇ ਤੋਂ ਬਲਾਈ ਵਾਰ ਛਿੱਤਰ ਵੀ ਖਾਧੇ ਹੋਣੇ।
ਮੈਂ ਤਾਂ ਆਪ ਕਲੇਸ਼ ਪਾ ਲੈਣੀ ਹੁੰਦੀ ਹਾਂ।
ਚੱਲਦਾ ਹੈ ਭਾਬੀ ਸਾਰਾ ਕੁਝ ਇਹ ਇਹ ਜਿੰਨਾ ਨੈਟ ਦੇ ਉੱਤੇ ਪਾਓਗੇ ਤੁਸੀਂ, ਉਨੇ ਜ਼ਿਆਦਾ ਪੈਸੇ ਆਉਂਦੇ ਹੈਗੇ।
ਅਸੀਂ ਵੀ ਜੇ ਅਸੀਂ ਪਾਉਣ ਲੱਗ ਗਏ, ਸਾਨੂੰ ਪੈਸੇ ਮਿਲੇ ਕਰਨਗੇ?
ਹਾਂ, ਆ ਗੱਡੀ ਮੈਂ ਉੱਥੇ ਹੀ ਲਈ ਹੈ।
ਸੌ ਖਾਵੇ।
ਹੁਣ ਵੀ ਮੈਂ ਬੈਂਕ 'ਚ ਚੱਲਿਆ ਹੈਗਾ।
ਕੀ ਪੈਸੇ ਪੈਸੇ ਪੂਸੇ ਕਢਾਉਣ ਜਾਂਦਾ?
ਡੂਢ ਲੱਖ ਰੁਪਏ ਆਇਆ ਪਿਆ ਮੈਨੂੰ।
ਨਹੀਂ ਹੁੰਦੇ ਆ।
ਇਹਦਾ ਕੁਛ ਨਹੀਂ ਭਾਬੀ, ਆ ਜਿੰਨੇ ਹੀ ਪੈਸੇ ਆਏ ਨਾ, ਮੈਂ ਆ ਗੱਡੀ ਤੇ ਲਾਏ ਆ। ਆਹ ਲੈ ਕੇ ਆਇਆ ਗੱਡੀ ਮੈਂ ਉਹਨਾਂ ਪੈਸਿਆਂ ਦੀ।
ਤੇ ਫਿਰ ਜਿਹੜੀ ਤੇਰੇ ਉਹ ਘਰੋਂ ਆ, ਉਹ ਵੀ ਐਂ ਕਰਦੀ ਆ, ਆਹੀ ਕੰਮ ਕਰਦੀ ਆ?
ਹਾਂ ਹਾਂ।
ਅਸਾਂ ਤਾਂ ਹੀ ਨੀ ਉਹ ਕੋਈ ਕੰਮ ਕਰਦੀ।
ਨਹੀਂ, ਫਿਰ ਤੂੰ ਉਹਨੂੰ ਪਾਉਣ ਦੇ ਦੇਣਾ ਉਹ ਨਿੱਕੇ ਨਿੱਕੇ ਜਿਹੇ ਕੱਪੜੇ।
ਚਲੋ, ਇਹ ਚ ਕੀ ਹੋਇਆ, ਪਾਉਂਦੀ ਨੇ।
ਅ, ਬਸ ਸਲਵਾਰ ਸੂਟ ਪਾ ਕੇ ਵੀ ਬਣਾ ਸਕਦੇ ਨੇ।
ਉਹ ਘੱਟ ਚੱਲਦੀਆਂ ਨੇ ਵੀਡੀਓ, ਜਿਹੜੇ ਪੜ੍ਹੇ ਲਿਖੇ ਨਾ।
ਫਿਰ ਸਾਨੂੰ ਪਹਿਲਾਂ ਐ ਕਰ, ਸਾਨੂੰ ਤੇਰੀ ਘਰ ਵਾਲੀ ਦਿਖਾ।
ਆ ਜਾ। ਤੁਸੀਂ ਤੁਸੀਂ ਘਰੇ ਜਾਓ, ਮੈਂ ਬੈਂਕ 'ਚ ਜਾ ਕੇ ਆਉਣਾ ਗਾ, ਅੰਦਰ ਹੀ ਹੈ।
ਅਸੀਂ ਕੱਪੜੇ
ਸਿਖਾ ਦੇ ਸਾਨੂੰ ਸਾਰਾ।
ਹਾਂ ਹਾਂ, ਸਾਰਾ ਕੁਝ।
ਉਹਨੂੰ ਫੋਨ ਕਰ ਦੇ ਕਿ ਭਾਬੀ
ਬਸ ਸੁੱਤੀ ਪਈ, ਏਸੀ ਛੱਡ ਕੇ ਜਾਓ ਤੁਸੀਂ।
ਠੀਕ ਹੈ।
ਨਾਲੇ ਏਸੀ ਦੀ ਹਵਾ ਲੈ ਲਿਓ, ਚੰਗਾ?
ਠੀਕ ਹੈ, ਠੀਕ ਹੈ।
ਨਵਾਂ ਹੀ ਲਵਾਇਆ ਮੈਂ।
ਚੰਗਾ।
ਮੈਂ ਮਰ ਜਾ ਕਿਥਾਂ ਪਈ ਆ, ਦੇਖ ਲਾ ਕੋੜੇ ਨੀ ਪਜਾਮਾ ਪਾਈ ਪਈ ਐ ਕਿ ਵੀ ਤੂੰ ਵੀ ਮਗਰੋਂ ਚੁੰਨੀ ਚੰਨੀ ਲੈ ਲਾ ਹੋਈ ਗੱਲ।
ਟੋਕਦਾ ਨਹੀਂ ਹੈਗਾ।
ਹਾਂ, ਸਤਿ ਸ੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ?
ਮੈਂ ਪਰਲੇ ਪਾਸੇ ਬੈਠਾ ਫਿਰ।
ਹੋਰ ਉਧਰ ਆ ਜਾ ਤੂੰ, ਉਧਰ ਆ ਜਾ।
ਤੁਸੀਂ
ਹੋਰ?
ਅਸੀਂ ਤਾਂ ਉਹ ਤਾਂ ਮੱਲ ਦੇ ਘਰੋਂ ਆ।
ਹਾਂ।
ਤੇ ਮੈਂ ਲੱਭੀ ਦੇ ਘਰੋਂ ਆ।
ਜਠਾਣੀਆਂ ਅਸੀਂ ਤੇਰੀਆਂ ਵੱਡੀਆਂ।
ਹਾਂ।
ਹਾਂ, ਹੋਰ ਕਿਵੇਂ, ਠੀਕ ਹੈ?
ਹਾਂਜੀ, ਤੁਸੀਂ ਦੱਸੋ।
ਅਹ ਤੇਰੇ ਪੇਕੇ ਠੀਕ ਹੈ?
ਹਾਂਜੀ।
ਰਾਜੀ ਤੇ ਕਦੋਂ ਕੁ ਗਈ ਸੀਗੀ ਪੇਕੇ?
ਮੈਨੂੰ ਕਾਫੀ ਦਿਨ ਹੋ ਗਏ ਜੀ।
ਨਹੀਂ, ਹੌਲੀ ਹੌਲੀ ਜਿਹੀ ਬੋਲੀ ਜਾਂਦੀ, ਕੁਛ ਤਾਂ ਠੀਕ ਠੂਕ ਤਾਂ ਹੈਗੀ ਹੈ।
ਹਾਂਜੀ ਹਾਂਜੀ, ਮੈਂ ਠੀਕ ਹਾਂ।
ਅੱਛਾ।
ਬਿਮਾਰ ਬਮੂਰ ਹੋਣੀ ਆ।
ਹਾਂ।
ਨਹੀਂ ਨਹੀਂ, ਮੈਂ ਤਾਂ ਵੈਸੇ ਹੀ ਰੈਸਟ ਕਰ ਰਹੀ ਸੀ।
ਅੱਛਾ, ਦੇਖੀ ਜਿਹੜੇ ਆਹ ਸਾਰੇ ਟੈਲੀਫੋਨ ਤੇਰੇ ਨੇ?
ਹਾਂਜੀ।
ਮੈਂ ਮਰ ਜਾ, ਮਹਿੰਗੇ ਨੇ ਹਨਾ?
ਹਾਂਜੀ।
ਲੈ ਲਈ ਆ ਤਾਂ ਦੀ ਫੋਟੋ ਸੱਤੂ ਦੀ।
ਦੇਖ ਨੀ ਦੇ- ਨੀ ਕਿੰਨਾ ਪਿਆਰ ਕਰਦੀ ਐ ਨੀ ਸੱਤੂ ਨੂੰ।
ਫੋਟੋ ਲਾਈ ਬੈਠੀ ਐ ਲੱਗ ਜਾਂਦੀ ਫੋਟੋ।
ਮੈਂ ਮਰ
ਹਾਂਜੀ।
ਕਿਸੇ ਦੀ ਵੀ ਲਾ ਲੈ।
ਹਾਂਜੀ, ਪਰ ਇਹ ਸੱਤੂ ਨਹੀਂ, ਇਹ ਸਤਨਾਮ ਹੈ।
ਨੀ ਭੈਣੇ, ਸਾਡਾ ਤਾਂ ਸੱਤੂ ਆ, ਉਹੀ ਗੱਲ। ਮੇਰੇ ਤਾਂ ਦਿਓਰ ਲੱਗਦਾ ਸੀ ਭਾਬੀਆਂ ਉਹਦੀਆਂ ਤੇ ਐਡਾ ਕੁ ਸੀਗਾ ਜਦੋਂ ਦੇਖਿਆ ਸੀ, ਹੁਣ ਤਾਂ ਇੰਨਾ ਸੋਹਣਾ ਹੋ ਰਿਹਾ, ਐਡੀ ਗੱਡੀ ਲੈ ਰੱਖੀ ਆ, ਇੰਨੇ ਸੋਹਣੇ।
ਗੱਡੀ ਮੈਨੂੰ ਤਾਂ ਲੱਗਦਾ ਕਿਤੇ ਤੇ- ਤੇਰੇ ਪੇਕਿਆਂ ਨੇ ਤਾਂ ਨੀ ਦਿੱਤੀ ਗੱਡੀ?
ਅ, ਨਹੀਂ ਨਹੀਂ, ਅਸੀਂ ਸੋਸ਼ਲ ਮੀਡੀਆ ਚਲਾਉਂਦੇ ਆ ਨਾ, ਤਾਂ ਉਹ ਤੋਂ ਇਨਕਮਿੰਗ ਆਉਂਦੀ ਆ, ਉਹਦੇ ਤੋਂ ਆਈ ਆ।
ਇਹੀ ਉਹ ਇਹੀ ਕਹੀ ਜਾਂਦਾ ਸੀ ਹਨਾ ਸੋਸ਼ਲ।
ਸੱਚ ਤਾਂ ਭਾਈ ਤੇਰੇ ਤੋਂ- ਤੇਰੇ ਤੋਂ ਇੱਕ ਕੰਮ ਆਇਆ ਛੋਟਾ ਜਿਹਾ, ਦੇਖ ਕਰਦੇ ਹਨਾ ਸਾਡਾ।
ਹਾਂਜੀ।
ਘਰੇ ਤਾਂ ਤੈਨੂੰ ਪਤਾ ਹੀ ਹੈ ਹਨਾ ਸਾਡਾ, ਅਸੀਂ ਗੋਹੇ ਕੂੜੇ ਜੋਗੀ ਆਉਂ ਤਾਂ ਇਹ ਤੋਂ ਬਾਅਦ ਸਾਨੂੰ ਕੁਛ ਆਉਂਦਾ ਵੀ ਨਹੀਂ। ਸਾਨੂੰ ਐ ਚੱਲ ਜੇ ਚਾਰ ਪੈਸੇ ਬਣ ਜਾ ਕਰਨਗੇ, ਸੂਟ ਸੱਲਾ ਲਿਆਇਆ ਕਰਾਂਗੇ ਹਨਾ, ਜਵਾਕਾਂ ਦੀ ਮਾੜੇ ਜਵਾਕਾਂ ਨੂੰ ਕੁਛ ਲਿਆ ਦਿਆ ਕਰਾਂਗੇ।
ਤੇ ਸਾਨੂੰ ਉਹ ਚਲਾਉਣਾ ਸਿਖਾ।
ਸਾਨੂੰ ਉਹ ਚਲਾਉਣਾ ਸਿਖਾ ਦੇ, ਜਿੱਥੋਂ ਪੈਸੇ ਤੁਹਾਨੂੰ ਆਉਂਦੇ ਸਾਨੂੰ ਉਹ ਸਿਖਾ ਦੇ।
ਹਾਂ, ਤੁਸੀਂ ਪਰ ਇਹ ਤੇ ਮਿਹਨਤ ਬਹੁਤ ਕਰਨੀ ਪੈਣੀ ਹੈ।
ਕਰ ਲਾਂਗੇ, ਕਰ ਲਾਂਗੇ, ਗੋਹੇ ਨਾਲੋਂ ਵੱਧ ਮਿਹਨਤ ਤਾਂ ਨਹੀਂ ਕਰਦੇ ਕੋਈ, ਅਸੀਂ ਕਰ ਲਾਂਗੇ।
ਸਾਨੂੰ ਸਿਖਾ ਦੇ, ਉਹ ਸਿਖਾ ਦੇ ਨੀ ਤੂੰ ਭੈਣ ਬਣ ਕੇ।
ਹਾਂ, ਮੈਂ ਸਿਖਾ ਦੂੰਗੀ ਤੁਹਾਨੂੰ, ਅ, ਮੈਂ ਹੁਣ ਰੈਸਟ ਕਰ ਰਹੀ ਹਾਂ।
ਲੈ ਉਸ ਤਾਂ ਹੁਣ ਦੇਖ ਕੰਮ ਛੱਡ ਕੇ ਆਈ ਅਸੀਂ, ਸਿਖਾ ਦਿੰਦੀ।
ਹੁਣ ਲਿੱਟੀ ਤਾਂ ਪਈ ਸੀਗੀ ਤੂੰ ਹੈ ਵੀ ਰੈਸਟ ਹੀ ਕਰੀ ਜਾਂਦੀ, ਸਿਖਾ ਦੇ।
ਅਸੀਂ ਤਾਂ ਨਾ ਸਾਰੇ ਦਿਨ ਚ ਦਸ ਮਿੰਟ ਮਸਾ ਪੈਂਦੇ ਆ, ਉਹਦੀ ਜਵਾਕ ਆ ਜਾਂਦੇ ਸਕੂਲੋਂ, ਇਹ ਆ ਜਾਂਦੇ ਨੇ, ਕਹਿੰਦੇ ਦੁਪਹਿਰ ਦੀ ਰੋਟੀ ਬਣਾ ਨਾਲੇ ਚਾਹ ਬਣਾ।
ਅ, ਦੀਦੀ ਫਿਰ ਸਾਡੇ ਤਾਂ ਕੰਮ ਵਾਲੀਆਂ ਲੱਗੀਆਂ ਹੋਈਆਂ ਨੇ, ਕੋਈ ਕੰਮ ਹੈ ਨਹੀਂ ਇੰਨਾ, ਉਹ ਕਰ ਜਾਂਦੀਆਂ।
ਕੰਮ ਵਾਲੀਆਂ ਬੁੜੀਆਂ?
ਤੁਸੀਂ ਦੋ ਤਾਂ ਜਾਣੇ, ਤੁਸੀਂ ਦੋ ਜਣੀਆਂ ਤੇ ਵੀ ਕੰਮ ਵਾਲਾ।
ਉਹ ਫਿਰ ਇਹ ਸਤਨਾਮ ਕਹਿ ਦਿੰਦੇ ਨੇ ਕਿ ਝਾੜੂ ਪੋਚਾ ਨਹੀਂ ਕਰਨਾ, ਕੱਪੜੇ ਨਹੀਂ ਧੋਣੇ, ਤਾਂ ਬਸ ਮੈਂ ਤਾਂ ਇਕੱਲਾ ਖਾਣਾ ਵਗੈਰਾ ਹੀ ਬਣਾਉਂਦੀ ਹਾਂ।
ਬਸ?
ਹਾਂ, ਜਦੋਂ ਖਾਣਾ ਹੈ ਫਿਰ ਉਹ ਉਦੋਂ ਹੀ ਬਣਾਉਂਦੇ ਆ।
ਅੱਛਾ।
ਹਾਂਜੀ।
ਮੈਂ ਸਮੂਹ ਸਭ ਨਹੀਂ ਰੱਖੀਆਂ ਹੋਈਆਂ?
ਨਹੀਂ, ਔਰ ਬਾਗਲ 'ਚ ਰੱਖੀਆਂ ਨੇ, ਉਧਰ ਬਈਏ ਰੱਖੇ ਹੋਏ ਨੇ। ਮੈਂ ਤਾਂ ਕਦੇ ਗਈ ਨਹੀਂ, ਵੈਸੇ ਸ਼ੌਂਕ ਨੂੰ ਚੱਲ ਜਾ ਹਨਾ ਦੇਖਣ, ਤਾਂ ਚਲੀ ਜਾਂਦੀ ਹਾਂ।
ਅੱਛਾ, ਤੇ ਜੇ ਤੂੰ ਕੱਪੜੇ ਵੀ ਇਹੋ ਜਿਹੀ ਪਾਉਣੀ ਆ ਘਰੇ?
ਹਾਂ।
ਸਲਵਾਰ ਸੂਟ ਨਹੀਂ ਪਾਉਂਦੀ ਹੈ?
ਨਹੀਂ ਨਹੀਂ, ਜੇ ਤੁਸੀਂ ਵੀ ਸੋਸ਼ਲ ਮੀਡੀਆ ਚਲਾਉਣਾ, ਤੁਹਾਨੂੰ ਵੀ ਚੇਂਜ ਹੋਣਾ ਪਊਗਾ। ਤੁਹਾਨੂੰ ਕੱਪੜੇ, ਮਤਲਬ ਕੱਪੜੇ ਵਗੈਰਾ ਇੱਦਾਂ ਹੀ ਪਾਉਣੇ ਪੈਣਗੇ ਥੋੜ੍ਹੇ ਬਹੁਤੇ।
ਕੱਪੜੇ ਤਾਂ ਨਹੀਂ ਦੇਖ ਹਨਾ, ਗੁੱਤਨੀ ਤਾਂ ਦੇਖ ਪਟਾਉਣੀ ਨਹੀਂ ਹਨਾ।
ਹਾਂ।
ਹਾਂ, ਤੇ ਇਹਨਾਂ 'ਚ ਬਣਾ ਲਿਆ ਕਰਾਂਗੇ ਅਸੀਂ, ਸੂਟਾਂ 'ਚ ਬਣਾ ਸੂਟ ਦੇਖ ਕਿਹੋ ਜਿਹੇ ਮਰਜ਼ੀ।
ਨਹੀਂ,
ਹਰੇ ਰੰਗ ਦਾ ਸੂਟ ਮੈਂ ਹੁਣੀ ਸਮਾਇਆ ਹੈਗਾ।
ਮੇਰੇ ਕੋਲ ਧੋਤੀ ਆ ਫਲੋਰੋਸੈਂਟ ਕਲਰ,
ਉਹ ਪਾ ਲਾਂਗੇ ਆਪਾਂ ਤੇ ਉਹ ਪਾ ਕੇ ਅਸੀਂ ਆ ਜਾਂਗੇ ਆਥਣੇ ਜੇ। ਨਹੀਂ, ਮੇਰਾ ਤਾਂ ਆਹ ਵੀ ਸੋਹਣਾ ਹੈਗਾ, ਫੁੱਲਾਂ ਵਾਲਾ ਵੀ ਸੋਹਣਾ।
ਅੱਛਾ ਅੱਛਾ, ਠੀਕ ਹੈ ਦੀਦੀ, ਫਿਰ ਮੈਂ ਰੈਸਟ ਕਰ ਲਾਂ, ਤੁਸੀਂ ਦੋ ਘੰਟੇ ਤੱਕ ਆ ਜਾਓ, ਮੈਂ ਤੁਹਾਨੂੰ ਸਿਖਾ ਦੂੰ।
ਮੈਂ ਤਾਂ ਕਹੀ ਸੀ ਕੰਮ ਜਿਹੜਾ ਉਹੀ ਗੱਲ ਕਹਿੰਦੇ ਹੁੰਦੇ ਹਨਾ, ਕੱਲ ਕਰੇ ਸੋ ਆਜ, ਤੇ ਸਾਨੂੰ ਹੁਣੀ ਤੂੰ ਕਰਾ ਦਿੰਦੀ ਆਪਦੇ ਫੋਨ ਤੇ
ਆਜ ਕਰੇ ਸੋ ਅੱਬ।
ਉਹ ਤੇ ਟਾਈਮ ਲੱਗੂਗਾ ਦੀਦੀ ਤੁਹਾਡਾ, ਇੱਕ ਮਤਲਬ ਕਿ ਤੁਹਾਡੇ ਨਾਮ ਤੁਹਾਨੂੰ ਸਿਲੈਕਟ ਕਰਨਾ ਪਊਗਾ, ਉਹ ਤੁਹਾਨੂੰ ਪੇਜ ਬਣਾਉਣਾ ਪਊ, ਫਿਰ ਉਹਦੇ ਤੇ ਪਊਗਾ।
ਪਾ ਦੇ। ਹਾਂ, ਪੇਜ ਕਿਹੜਾ ਕਾਪੀ ਤੇ ਚੱਲ ਜੂਗਾ?
ਕਮਾਲ ਕਰਦੇ ਹੋ ਦੀਦੀ ਤੁਸੀਂ।
ਲੈ
ਪੇ
ਕਾਪੀ ਦਾ ਪੇਜ ਨਹੀਂ ਹੁੰਦਾ ਉਹ, ਉਹ ਫੋਨ ਦੇ ਵਿੱਚ ਹੁੰਦਾ ਹੈ, ਇੱਕ ਪੇਜ ਬਣਾਉਣਾ ਪੈਂਦਾ ਆ, ਠੀਕ ਆ, ਉਹਨੂੰ ਪੇਜ ਬੋਲਦੇ ਆ ਸੋਸ਼ਲ ਮੀਡੀਆ ਨੂੰ, ਫਿਰ ਉਹਦੇ ਤੇ ਤੁਸੀਂ ਵੀਡੀਓਜ਼ ਪਾਓਗੇ, ਐਵੇਂ ਹੁੰਦਾ ਹੈ।
ਨੀ ਖਾਸਾ ਕੁਛ ਕਰਨਾ ਪਊਗਾ, ਮਿਹਨਤ ਲੱਗੂ,
ਹਾਂਜੀ ਹਾਂ
ਮਿਹਨਤ ਲੱਗੂ। ਫਿਰ ਐ ਕਰਦੇ ਆ, ਆਪਾਂ ਜਾ ਕੇ ਆਟਾ ਉਟਾ ਗੁੰਨਦੇ ਨੇ, ਦਾਲ ਦੂਲ ਧਰ ਦਿੰਨੇ ਆ, ਰੋਟੀ ਹੱਥ ਨੇ ਲਾ ਲਾਂਗੇ।
ਮਿਹਨਤ ਲੱਗ। ਹੱਥ ਨੇ ਆਏ ਬਾਲੇ ਆਵਾਂਗੀਆਂ ਤਾਂ ਹੈਗੀਆਂ, ਇਹ ਕਿਹੜਾ ਕਿਤੇ ਜਾਂਦੀ ਆ? ਇੱਧਰ ਹੀ ਆ। ਤੂੰ ਘਰੇ ਹੁੰਨੀ ਆ?
ਚੱਲ ਚੰਗਾ ਫਿਰ ਅਸੀਂ ਦੋ ਘੰਟੇ ਨੂੰ ਆਵਾਂਗੇ, ਚੰਗਾ?
ਹਾਂਜੀ, ਮੈਂ ਤਾਂ ਘਰੇ ਹੁੰਦੀ ਹਾਂ।
ਤੇ ਤੂੰ ਘਰੇ ਰਹੀਂ ਭੈਣ ਬਣ ਕੇ ਤੇ ਤਿਆਰ ਹੋ ਜੀ, ਫਿਰ ਸਾਡਾ ਬਣਾ ਦੀ ਤੂੰ ਇੱਕ, ਚੰਗਾ?
ਠੀਕ ਹੈ, ਹਾਂ, ਮੈਂ ਤਾਂ ਤਿਆਰ ਹਾਂ, ਤੁਸੀਂ ਤਿਆਰ ਹੋ ਕੇ ਆ ਜਾਇਓ।
ਹਾਂ,
ਫਿਰ
ਠੀਕ।
ਅਸੀਂ ਤਿਆਰ ਹੀ ਆ।
ਅਸ ਤਾਂ ਮੈਂ ਕਰੂੰਗੀ। ਮੇਰੀ ਗੱਲ ਸੁਣ, ਮੇਰੇ ਕੋਲ ਇੱਕ ਹੋਰ ਰੰਗ ਦਾ ਸੂਟ ਆ, ਗਾਜਰੀ ਜਾ, ਉਹ ਪਾਇਆ ਆਉਂਗੀ।
ਕਿਉਂ, ਆਹੀ ਪਾਵਾਂਗੇ।
ਫੜ ਗਏ ਤਾਂ ਇਹਨੇ ਦੇਖ ਲਿਆ।
ਹਰਾ ਰੰਗ ਉੱਠਦਾ ਇਹਦੇ ਚ, ਆਪਣਾ ਰੰਗ ਉੱਠਦਾ ਗਾ।
ਰੰਗ ਸੋਹਣਾ ਲੱਗਦਾ ਕਾ ਕਾਲੇ ਜਿਹੇ ਦਾ, ਐਂ ਤਾਂ ਮੈਨੂੰ ਪਤਾ ਕਾਲੇ ਚ ਮੈਂ ਸੋਹਣੀ ਲੱਗਦੀ ਹੁੰਦੀ ਆ।
ਹੋਰ ਸੋਹਣਾ ਲੱਗਦਾ, ਕਾਲੇ ਰੰਗ 'ਚ ਰੰਗ ਉੱਠਦਾ ਹੁੰਦਾ, ਤੈਨੂੰ ਪਤਾ ਨਹੀਂ ਹੈਗਾ। ਹਾਂ, ਤੇ ਤੇ ਦੇਖੀ ਜਿਹੜੀ ਤੇ ਨੋ ਪਾਲਸ ਲਾਈ ਆ, ਰੰਗ ਕਿੱਥੋਂ ਲਿਆਂਦਾ?
ਤੇ ਅਸੀਂ ਆ ਜਾਂਗੇ, ਠੀਕ ਹੈ? ਤੇ
ਬੜਾ ਹੀ ਸੋਹਣਾ ਰੰਗ ਹੈ।
ਇਹ ਸਤਨਾਮ ਲੈ ਕੇ ਆਈ ਸੀ।
ਮੈਂ ਮਰ ਹਾਂ ਨੀ ਪੈਰਾਂ ਤੇ ਵੀ ਫੇਜੀ ਲੱਗੀ,
ਅੱਛਾ, ਦੇਖੀ ਆਪਣੇ ਕੋਲ ਤਾਂ ਵੀ ਲਾਲ ਗੁਲਾਲ ਜਿਹਾ ਹਨਾ।
ਮੇਰੇ ਤਾਂ ਉਹ ਵੀ ਨਹੀਂ ਲੱਗੀ ਉਹ ਵੀ।
ਤੂੰ ਸੁਰਖੀ ਬਿੰਦੀ ਵੀ ਨਹੀਂ ਲਾ ਕੇ ਰੱਖਦੀ ਕੁੜੇ।
ਅਹ ਦੀਦੀ ਅੱਜ ਕੱਲ੍ਹ ਤੁਹਾਨੂੰ ਪਤਾ ਇੰਨਾ ਟਰੈਂਡ ਨਹੀਂ ਹੋਏਗਾ, ਕੋਈ ਓਵਰ ਮੇਕਅਪ ਨਹੀਂ ਕਰਦਾ, ਮੈਂ ਸਿੰਪਲ ਹੀ ਰਹਿੰਦੀ ਹਾਂ। ਮੇਰੀ ਲੁੱਕ ਇੱਦਾਂ ਹੀ ਪਸੰਦ ਕਰਦੇ ਨੇ ਲੋਕ।
ਹਾਂ ਨਹੀਂ ਪਤਾ ਸ- ਸਾਡੇ ਵਰਗੀ ਨੂੰ ਤਾਂ ਭੈਣ ਭਰਾ ਬਣਾ ਦੇਣ, ਤੁਹਾਨੂੰ ਬਾਵਾ ਨੀ ਕੋਈ ਕਹਿੰਦਾ ਹੋਵੇ ਗੱਲ।
ਹਾਂ ਵੀ ਐ ਸੰਧੂਰ ਸੰਧਾਰ ਜਾਂ ਨੀ ਪਾਇਆ ਹੁੰਦਾ, ਕਦੇ ਬਿੰਦੀ ਨਾ ਕਦੇ ਕੁਛ।
ਸਾਡੇ ਤਾਂ ਜਿੰਨਾ ਚਿਰ ਹਾਂ
ਆ ਮੈਂ ਦੇਖੀ ਚੱਜ ਨਾਲ ਅੱਜ ਐ, ਮੈਂ ਤਾਂ ਕਿਤੇ ਦੋ ਭਾਈ ਤੁਰੇ ਜਾਂਦੇ ਨੇ।
ਹੋਰ ਆ ਤੂੰ ਚੱਕ ਦੇ ਸਰਾਣਾ ਹੀ ਦੇਖ, ਮੈਂ ਤਾਂ ਤੇ ਆਹ, ਕਿੰਨੀ ਸੋਹਣੀ ਪਾਈ ਬੈਠੀ ਨੀ ਸਿਸਕ ਪਟ ਕਾਲੀਆਂ ਜਿਹੜੀਆਂ ਸਾਡੇ ਜਵਾਕ ਮੰਗੀ ਜਾਂਦਾ ਸੀਗਾ, ਉਵੇਂ ਦੀ ਲੋਅਰ ਪਾਈ ਬੈਠੀ ਹੈਗੀ।
ਹਾਂ, ਮੈਂ ਵੀ ਗਿਆ ਉਹਦੇ ਇਹਦੇ ਪਾਪੇ ਨੂੰ ਕਿਹਾ ਸੀ, ਮੈਂ ਤੂੰ ਲਿਆ, ਕਹਿੰਦਾ ਮੈਂ ਤਾਂ ਮੋਟਾ ਹੋ ਰਿਹਾ, ਕਹਿੰਦਾ ਪਾਟ ਜੂਗੀ ਐਵੇਂ, ਕੀ ਫਾਇਦਾ ਕਹਿੰਦਾ ਪਾ ਕੇ।
ਹਾਂ
ਤੁਸੀਂ ਨਾਈਟ 'ਚ ਵੀ ਸੂਟ ਪਾ ਕੇ ਪੈਂਦੇ ਹੋ?
ਹੋਰ ਉਹ ਅੱਡ ਨੇ।
ਹਾਂ ਸੂਤੀ ਰੱਖੇ ਹੋਏ ਨੇ ਲੇਲਣ ਜੀ ਦੇ, ਲੇਲਣ ਜੀ ਦੇ ਹੁੰਦੇ ਨੇ।
ਹਾਂ, ਨਹਾ ਕੇ ਹੱਥ ਨੇ ਧਾਰਾ ਧੂਰਾ ਕੱਢ ਕੇ ਰੋਟੀ ਬਣਾ ਕੇ ਫੇਰ ਹੀ ਨਹਾਉਣੇ, ਫਿਰ ਤੇ ਨਹੀਂ ਦੁਬਾਰੇ ਮੁੜਕਾ ਆ ਜਾਂਦਾ ਗਾ ਚੁੱਲ੍ਹੇ ਮੂਹਰੇ ਬੈਠੇ।
ਹਾਂ ਖੁੱਲੇ ਜਿਹੇ ਨੇ ਲੇਲਣ ਦੇ, ਵੱਡੇ ਵੱਡੇ ਪਾਂਚੇ ਜੇ ਕੱਪੜੇ ਨਾ ਲੋਟ ਰਹਿੰਦੇ ਨੇ ਥਾਂ ਤੋਂ ਸੌ।
ਹੋਰ ਹੋਰ ਤੜਕੇ ਫਿਰ ਤੂੰ ਕਿੰਨੇ ਕੁ ਵਜੇ ਉੱਠਦੀ ਆ?
ਮੈਂ ਉੱਠ ਜਾਂਦੀ ਹੈਗੀ ਸੱਤ ਕੁ ਵਜੇ।
ਸਾਨੂੰ ਤਾਂ ਭੈਣੇ ਚਾਰ ਵਜੇ ਉੱਠਣਾ ਪੈਂਦਾ, ਮੈਸਾਂ ਗੇੜੇ ਦੇਣ ਲੱਗ ਜਾਂਦੀਆਂ ਨੇ।
ਹੋਰ
ਕੀ ਕਰੀ ਫਿਰ, ਸੰਨੀਆਂ ਕਰਨੀਆਂ ਪੈਂਦੀਆਂ ਨੇ।
ਚਾਰ ਵਜੇ ਉੱਠ ਕੇ ਕੀ ਕਰਦੇ ਹੋ?
ਤੈਨੂੰ ਕੀ ਪਤਾ ਇਹ ਗੱਲ ਹੈ, ਸਾਡੇ ਚੱਲ ਨੀ ਚਾਰ ਦਿਨ ਤੈਨੂੰ ਦਿਖਾਈਏ ਪੈਂਤਰ।
ਹਾਂ, ਹੋਰ ਅਸੀਂ ਤਾਂ ਹੀ ਤਾਂ ਕਹਿਣੇ ਆ।
ਨਹੀਂ ਨਹੀਂ, ਹੋ ਹੋ
ਨਹੀਂ ਮੇਰੀ ਗੱਲ ਸੁਣ, ਨਹੀਂ ਜਦੋਂ ਆਪਾਂ ਕਮਾਉਣ ਲੱਗ ਗਏ ਆਪਦੇ ਪੈਸੇ, ਆਪਾਂ ਕੋਈ ਨਹੀਂ ਉਹ ਤੋਂ ਮੰਗਦੀ, ਮੈਂ ਤਾਂ ਜਮੀ ਨਹੀਂ ਮੰਗਦੀ। ਦਸ ਰੁਪਏ ਮੰਗ ਲੈਨੀ ਆ, ਟੁੱਟ ਪੈਣਾ, ਇੰਨੀਆਂ ਗਾਲਾਂ ਸੁਣਾਉਂਦਾ ਮਾਂ ਦੀ ਭੈਣ ਦੀ ਸਾਰੀਆਂ ਗਾਲਾਂ ਸੁਣਾਉਂਦਾ।
ਨੀ ਮੇਰੇ ਵਾਲ ਤਾਂ ਆਪ ਮਾਂ ਭੈਣ ਹੀ ਫੜੀ ਰੱਖਦਾ ਸਾਰਾ ਦਿਨ ਮੇਰੇ ਵਾਲੀ।
ਹਾਂ ਵੀ ਦੱਸ, ਮੇਰੀ ਮਾਂ ਨੇ ਤੇਰਾ ਕੀ ਵਿਗਾੜਤਾ?
ਹਾਂ ਮੈਂ ਉਹੀ ਤਾਂ ਗੱਲ ਹੈ, ਮੇਰੀ ਮਾਂ ਆਉਂਦੀ ਨੀ ਜਾਂਦੀ ਨੀ ਪੁੱਛ ਲੈ ਨੀ ਤੈਨੂੰ ਤਾਂ ਨੀ ਗਾਲਾਂ ਗੁਲਾਂ ਦਿੰਦਾ?
ਹਾਂ,
ਨਹੀਂ ਨਹੀਂ, ਉਹ ਤਾਂ ਮੇਰੀ ਬਹੁਤ ਰਿਸਪੈਕਟ ਕਰਦੇ ਨੇ,
ਕੀ ਕਰਦੇ ਨੇ?
ਹਾਏ ਨੀ
ਬਹੁਤ, ਮਤਲਬ ਮੀਨਜ਼ ਇੱਜ਼ਤ ਬਹੁਤ ਜ਼ਿਆਦਾ ਕਰਦੇ ਨੇ, ਜੀ ਕਹਿ ਕੇ ਬੁਲਾਉਂਦੇ ਨੇ ਵੀ ਜੀ।
ਅੱਛਾ, ਬੰਦੇ ਦਾ ਕਿਹੜੇ ਇੱਜ਼ਤ ਕਰਦੇ ਹੁੰਦੇ ਹੋ ਹੁਣ?
ਉਹ ਮਾਰਦੀ ਗੱਪ।
ਨਹੀਂ ਨਹੀਂ, ਉਹਨਾਂ ਨੇ ਕਦੇ ਗਾਲ ਗੁਲ ਨਹੀਂ ਕੱਢੀ ਹੈਗੀ, ਉਹ ਪੜ੍ਹੇ ਲਿਖੇ ਨੇ, ਫਿਰ ਬਾਹਰ ਰਹਿੰਦੇ ਚੰਡੀਗੜ੍ਹ।
ਲੈ ਪੰਜਵੀਂ ਚ ਚਾਰ ਵਾਰੀ ਫੇਲ ਹੋਇਆ ਮੇਰੇ ਵਾਲਾ, ਐ ਕਿਵੇਂ ਨਹੀਂ ਪੜ੍ਹਿਆ ਲਿਖਿਆ? ਉਹ ਵੀ ਤਾਂ ਪੜ੍ਹਿਆ ਲਿਖਿਆ ਹੈਗਾ, ਪਰ ਗਾਲਾਂ ਤਾਂ ਭੈਣੇ ਪੂਰੀਆਂ ਦਿੰਦਾ।
ਸਾਡੇ ਵਾਲਾ ਤਾਂ ਨਹੀਂ ਕੰਧ ਟੱਪ ਕੇ ਕਹਿੰਦੇ ਭੱਜਿਆ ਸੀ, ਮੇਰੀ ਬੀਬੀ ਦੱਸਦੀ ਹੁੰਦੀ ਸੀ, ਜੇ ਪੜ੍ਹਿਆ ਲਿਖਿਆ ਹੁੰਦਾ ਤਾਂ ਮਾੜੀ ਮੋਟੀ ਅਕਲ।
ਨਾ ਸਾਡਾ ਤਾਂ ਪੜਿਆ ਹੋਇਆ ਭੈਣੇ, ਮੈਂ ਕਿਹਾ ਪਰ ਗਾਲਾਂ ਉਹੀ ਗੱਲ, ਮਾਂ ਭੈਣ ਤਾਂ ਮੇਰੀ ਪੜੀ ਰੱਖਦਾ ਸਾਰਾ ਦਿਨ ਅੰਨਗੇ।
ਬਸਰਮ ਹੋ ਗਈ
ਮੈਂ ਕਿਹਾ ਪੂਰੀ ਭੈਣੇ ਹੁਣ ਕਰੀਏ ਕੀ, ਪੇਕੇ ਦੇ ਬਾਹਰ ਚ ਵੀ ਨੀ ਪੇਕੇ ਦੇ ਬਾਹਰ ਚ ਵੀ ਨਹੀਂ ਬਹਿ ਸਕਦੇ।
ਟਾਈਮ ਪਾਸ ਹੈ। ਗਰੀਬ ਹੈ। ਚੱਲ ਐ ਕਰ ਗੁੱਡੀ, ਅਸੀਂ ਹੁਣ ਕੇਰਾਂ ਜਾਨੀ ਆ, ਅਸੀਂ ਆਉਣੀ ਆ ਦੋ ਘੰਟੇ ਨੂੰ ਸਹੀ।
ਤੇ ਮੇਰੀ ਗੱਲ ਸੁਣ, ਅਹ ਲਿਚ ਗੜਿੱਚੀ ਗੂੜੀ ਚੱਕੀ ਹੈ ਕਿ ਫਿੱਕੀ?
ਵਿੱਚ
ਲਿਚ ਗੜਿੱਚੀ ਉਹ ਅੰਗਰੇਜ਼ੀ ਚ ਕਹਿੰਦੇ ਹੁੰਦੇ ਨੇ।
ਲਿਪਸਟਿਕ।
ਹਾਂ।
ਆ ਲਿਚ ਗੜਿੱਚੀ।
ਨਹੀਂ ਨਹੀਂ, ਉਹ ਉਹ ਏਦਾਂ ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ, ਫ- ਉਹਦੇ ਵਿੱਚ ਨਾ ਫੋਨ 'ਚ ਫਿਲਟਰ ਹੁੰਦੇ ਨੇ, ਉਹ- ਉਹਦੇ ਨਾਲ ਮੈਂ ਤੁਹਾਡਾ ਫੇਸ ਵੀ ਗੋਰਾ ਕਰ ਦੂੰਗੀ, ਇਹ ਜਿੱਦਾਂ ਦੀ ਲਿਪਸਟਿਕ ਕਹੋਗੇ ਉਹ ਲਗਾ ਦੂੰਗੀ।
ਸਾਰਾ ਕੁਝ ਫੋਨ 'ਚ ਆਪੇ ਲੱਗ ਜਾਂਦਾ।
ਹਾਂ, ਆਪੇ ਲਾ ਦੂੰਗੀ।
ਤੇ ਕਾਂਟੇ ਕੂੰਟੇ ਤੇ ਚੱਕਣੇ ਪੈਣਗੇ।
ਹਾਂ।
ਮੈਂ ਤਾਂ ਮੋਰਨੀ ਵਾਲੇ ਪਾਈ ਬੈਠੀ ਆ, ਦੇਖੀ ਮੇਰੇ ਲਈ ਲੈ ਕੇ ਦੀ ਸਾਖੀ ਦੀ।
ਹਾਂ ਹਾਂ, ਬਸ ਸਹੀ ਹੈ, ਸਹੀ ਹੈ, ਹਾਂ।
ਬਸ ਠੀਕ ਹੈ। ਚੱਲ ਨੀ ਫਿਰ ਚੱਲੀਏ ਹੁਣ ਗੋਹਾ ਲਾਈ, ਅਸੀਂ ਹੁਣ ਗਹਾਰੇ ਨੂੰ ਗੋਹਾ ਲਾਉਣ ਜਾਂਦੇ ਆ, ਚੰਗਾ? ਤੇ ਫਿਰ ਇਹ ਤੋਂ ਬਾਅਦ ਮੈਂ ਤਾਂ ਆਥਣ ਦਾ ਕੰਮ ਹੁਣੀ ਨਿਬੇੜ
ਚੱਲਣਾ ਤਾਂ ਆ ਜਾ ਸੌਂਕ ਨੂੰ।
ਨਹੀਂ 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 ਨਹੀਂ।
ਹੈ
ਆ ਜਾ, ਤੈਨੂੰ ਸਿਖਾ ਦਈਏ।
ਨਹੀਂ ਨਹੀਂ, ਸਮੈਲ ਮਾਰ।
ਤੂੰ ਸਾਨੂੰ ਆਹ ਸਿਖਾ ਦੀ, ਅਸੀਂ ਤੈਨੂੰ ਗੋਹਾ ਲਾਉਣਾ ਸਿਖਾ ਦਾਂਗੇ।
ਮੈਂ ਆਹ ਕਲਾਣੇ ਦੇ ਵੇਲੇ ਤੋਂ ਬਣਵਾਇਆ?
ਨਹੀਂ ਨਹੀਂ, ਇਹ ਚੰਡੀਗੜ੍ਹ ਤੋਂ ਬਣਵਾਇਆ।
ਨਹੀਂ ਪਤਾ ਹੈ ਨਾ, ਐ ਨਹੀਂ ਪਤਾ ਕਿਸ ਚੀਜ਼ ਦਾ।
ਹਾਂ, ਹੋਊਗਾ ਟਾਲੀ ਨਿੰਮ ਦਾ। ਆ ਚੱਲ ਚੱਲੀਏ ਨੀ, ਉਹ ਕੋਈ ਗੱਲ ਦਿਨ ਪਿਆ ਤਾਂ ਆਉਣਾ ਵੀ ਆ ਫਿਰ ਦੋ ਘੰਟਿਆਂ ਨੂੰ।
ਚੱਲ ਭੈਣੇ ਚੰਗਾ, ਆਵਾਂਗੇ ਅਸੀਂ ਫਿਰ।
ਹਾਂ। ਸੌਂ ਜਾ ਕਰ ਲੈ, ਤੂੰ ਕੀ ਕਰੀ ਜਾਂਦੀ?
ਬਣਾ ਕੇ ਰੱਖੀ ਚੰਗਾ।
ਹਾਂਜੀ।
ਗੁੜ ਵਾਲੀ ਬਣਾਉਣੀ ਅਸੀਂ, ਖੰਡ ਵਾਲੀ ਤੋਂ ਘੱਟ।
ਨਾਲੇ ਸੱਤੂ ਆ ਜਾਊਗਾ ਉਦੋਂ ਨੂੰ ਸਾਡਾ ਦਿਓਰ ਹੋਰ।
ਚੱਲ ਚੰਗਾ।
ਤੁਰ ਪਾ।
ਲੈ ਨੀ, ਇਹ ਤਾਂ ਘੋੜੇ ਵੇਚ ਕੇ ਸੁੱਤਾ ਪਿਆ। ਉਹ ਕਹਿੰਦੀ ਅਸੀਂ ਫੋਨ ਚਾਹੀਦਾ ਵੱਡਾ, ਹੁਣ ਫਿਰ ਇਹਦਾ ਹੀ ਲੈ ਜਾਂਦੀ ਹਾਂ। ਜਦੋਂ ਨੂੰ ਸੁੱਤਾ ਉੱਠਾਊ ਉਦੋਂ ਨੂੰ ਤਾਂ ਅਸੀਂ ਉਹ ਪਾ ਕੇ ਆ ਜਾਂਗੀਆਂ। ਡਰਾਈ ਦਿੱਤਾ ਸੀ ਡੋਬੜੇ ਨੇ, ਕਿਵੇਂ ਸੌਂ ਐਂ ਕਰਦੀ ਹਾਂ, ਉਹਨੂੰ ਬੁਲਾ ਕੇ ਲਿਆਵਾਂ।
ਹਜੇ ਤੱਕ ਨਹੀਂ ਆਈ ਵੀ ਆ ਜਾ ਚੱਲਾਂਗਾ, ਦੋ ਘੰਟਿਆਂ ਨੂੰ ਕਿਹਾ ਸੀ। ਨਹੀਂ ਆ ਗਈ ਤੂੰ?
ਹਾਂ, ਦੇਖੀ ਮੈਂ ਤਾਂ ਟੈਲੀਫੋਨ ਚੱਕ ਲਈ, ਉਹ ਤਾਂ ਚੋਰੀ ਹੋਣੀ।
ਸੁ ਕੀ ਕਰੀ ਜਾਂਦਾ ਸੀ?
ਸੁੱਤਾ ਪਿਆ ਸੀ।
ਮੈਨੂੰ ਪਤਾ ਹੀ ਸੀ।
ਜਦੋਂ ਨੂੰ ਹੋਣਾ ਆਪਾਂ ਦਵਾ ਦਵਾ ਮੁੜ ਆਵਾਂਗੇ ਪਵਾ ਕੇ। ਮੇਰੀ ਗੱਲ ਸੁਣ, ਫੋਨ ਤੋਂ ਚੱਕ ਲਈ, ਰੀਲ ਲਿਆਉਣਾ, ਰੀਲ ਕਿਹਾ ਸੀ ਪਾਉਣ ਨੂੰ।
ਨਹੀਂ, ਰੀਲ ਤਾਂ ਮੈਂ ਇੱਥੇ ਹੀ ਰੱਖ ਦਿੰਦੀ ਆ, ਲੈ ਗੰਦਿਆਂ ਵਾਲੀ ਆ ਵੱਡੀ ਤੇ।
ਮੋਟੀ ਜਿਹੀ, ਚੱਲ ਵਧੀਆ ਟੁੱਟੂਗੀ ਵੀ ਨਹੀਂ।
ਪਾ ਇਹਦੇ ਪਾ ਤੂੰ।
ਤੂੰ ਪਾ, ਮੈਨੂੰ ਕੀ ਪਤਾ ਹੁਣ।
ਅੜੀ ਕਿਹਦੀ ਮੋਰੀ ਤਾਂ ਛੋਟੀ ਜੀ ਹੈ, ਪੇਚਕਸ ਲਿਆ।
ਨਾ ਨੀ, ਜੇ ਪੇਸ ਕਰ ਨਾ ਮੇਰੇ ਪ੍ਰਾਹੁਣੇ ਦਾ ਫੋਨ ਤੋੜ ਦੇਂਗੀ ਤੂੰ।
ਅੰਨ ਨੂੰ ਖੋਲ ਕੇ ਹੀ ਪਾਵਾਂਗਾ ਰੀਲ।
ਫਿਰ ਐਂ ਕਰਦੇ ਨੀ, ਆਪਾਂ ਉਹਨਾਂ ਤੋਂ ਹੀ ਪਵਾ ਲਾਂਗੇ, ਆਪਾਂ ਤੋੜਨ ਵਾਲੀ ਰੀਲ ਨਾਲ ਚੱਕ ਲਾਂਗੇ।
ਚੱਲ ਆ।
ਚੱਲ ਚੱਲੀਏ ਹੁਣ ਆਪਾਂ, ਚੱਲੀਏ।
ਚੱਲ ਆ।
ਚੱਲ ਚੱਲ।
ਜੂੜਾ ਖੁੱਲ ਗਿਆ ਨੇ।
ਨਹੀਂ, ਡਾਂਸ ਨਹੀਂ ਕਰਨਾ, ਆਪਣੇ ਕੋਲ ਸੈਡ ਗਾਣੇ ਦੀ ਪ੍ਰਮੋਸ਼ਨ ਆਈ ਹੋਈ ਹੈ। ਚੱਲ ਥੋੜਾ ਸੈਡ ਜਾ ਰਹੀ।
ਓਕੇ।
ਚੱਲ।
ਥੋੜਾ ਹੋਰ ਮੂੰਹ ਸਾਈਡ ਕਰ। ਹਾਂ,
ਆ ਬੇ ਭਾਈ।
ਲੈ ਦੇਖ, ਬਣ ਗਈ, ਦੇਖ ਕਿੰਨੀ ਘੈਂਟ ਹੈ ਇਹ ਜੀ ਹੁਣ। ਹਾਂ ਭਾਬੀ, ਕਿਵੇਂ ਆਏ ਤੁਸੀਂ?
ਵਧੀਆ ਵਧੀਆ। ਉਹ ਯਾਰ, ਇਹ ਤਾਂ ਉਹ ਲੈਣ ਆਏ ਸੀ, ਕੀ ਕਹਿੰਦੇ ਹੁੰਦੇ ਆ?
ਕੰਮ ਆਈਆਂ ਸੀ ਉਹੀ ਬਹੂ ਨੂੰ ਪਤਾ ਤੇਰੀ।
ਅੱਛਾ, ਤੂੰ ਬੁਲਾਇਆ ਸੀ ਇਹਨਾਂ ਨੂੰ?
ਹਾਂ।
ਹਾਂ, ਮੈਂ ਇਹ ਕਹਿੰਦੇ ਮੈਂ ਅਸੀਂ ਰੀਲਾਂ ਬਣਾਉਣੀਆਂ ਸਿੱਖਣੀਆਂ।
ਹਾਂ।
ਇਹਨੇ ਕਿਹਾ ਸੀ ਰੀਲ ਪੈਂਦੀ ਹੁੰਦੀ ਹੈਗੀ।
ਹਾਂ।
ਤੇ ਆ ਨਾਲੇ ਤਾਂ ਫੋਨ ਲਿਆਈਆਂ ਸੀ ਅਸੀਂ ਵੱਡਾ ਇਹਦੇ ਘਰ ਵਾਲੇ ਦਾ, ਤੇ ਨਾਲੇ ਮੈਂ ਵੱਡੀ ਨਗੰਦੇ ਵਾਲੀ ਰੀਲ।
ਤੇ ਭੈਣੇ ਮੇਰੀ ਇੱਕ ਗੱਲ ਸੁਣ ਹਨਾ, ਅਹ ਤੋੜੇ ਆਉਣਾ ਦੇਖੀ ਉਹਦੇ ਪਾਪੇ ਦਾ ਫੋਨ ਆ, ਤੁਹਾਡਾ ਫੋਨ ਵੱਜੀ ਜਾਂਦਾ ਭਾਈ।
ਆ ਸੁਣੀ, ਪ੍ਰਮੋਸ਼ਨ ਵਾਲਾ ਦੇ ਹੋਊਗਾ ਇਹ ਵੀ।
ਹਾਂਜੀ, ਕੋਈ ਗੱਲ ਨਹੀਂ, ਬਾਅਦ ਚ ਚੱਕ ਲੈਂਦੀ।
ਹਾਂ। ਇਹਨੂੰ ਕਹਿੰਦੇ ਬਾਅਦ ਚ ਗੱਲ ਕਰਦੇ ਆ।
ਆ ਦੇਖ, ਮੇਰੀ ਗੱਲ ਸੁਣੀ ਹਨਾ, ਪ- ਤੋੜ ਤੂੜ ਦਾ ਦੇਣਾ ਮੇਰੇ ਸਿੱਤਰ ਪੈਣਗੇ।
ਪੇਚਕਸ ਨਾਲ ਪਊਗਾ ਐ ਤਾਂ, ਅਸੀਂ ਪਾ ਕੇ ਦੇਖ ਕੇ ਆਂਗਾ ਘਰੇ, ਐ ਪੈਂਦੀ ਨਹੀਂ ਰੀਲ।
ਆਹ ਰੀਲ ਕਿਹੜੀ ਪੈਣੀ ਇਹਦੇ ਚ?
ਆਈ ਨਹੀਂ ਕਿਹਾ ਤੇਰੀ।
ਉਹ ਐਵੇਂ ਨਹੀਂ ਹੁੰਦੀ, ਉਹ ਵਿੱਚੋਂ ਮਤਲਬ ਕਿ ਆਪਾਂ ਵੀਡੀਓ ਬਣਾਵਾਂਗੇ ਤੁਹਾਡੀ, ਉਹਨੂੰ ਰੀਲ ਬੋਲਦੇ ਆ। ਜਿਹੜੀ ਫੋਨ ਤੇ ਦੇਖਦੇ ਆ ਨਾ ਆਪਾਂ, ਉਹਨੂੰ ਰੀਲ ਬੋਲਦੇ ਆ।
ਅੱਛਾ ਅੱਛਾ ਅੱਛਾ।
ਬੀੜ ਗੋ ਨੰਗੂਆਂ ਵਾਲੀਆਂ ਕਹਿੰਦੇ।
ਹਾਂ, ਜਿਹੜੀ ਮੈਂ ਭਾਬੀ ਤੁਹਾਨੂੰ ਦੱਸਿਆ ਸੀ ਨਾ, ਉਹ ਵੀਡੀਓ ਪੈਣਗੀ, ਆਹ ਰੀਲ ਨਹੀਂ ਪੈਂਦੀ ਇਹ ਚ।
ਉਹਦੀ ਲੈਂਗੁਏਜ ਯੂਜ਼ ਕਰਦੇ ਹੋ ਤੁਸੀਂ ਵੀ।
ਉਹ ਇਹਨਾਂ ਨੂੰ ਮੈਂ ਇਹ ਕਿਹਾ ਸੀ ਵੈਸਟਰਨ ਪੈਂਦੀ ਹੈ, ਇਹ ਦੂਜਾ ਮਤਲਬ।
ਐ ਕਰ ਫਿਰ ਫਟਾਫਟ ਭਾਈ ਸਾਡੀ ਬਣਾ ਲਓ ਜਿਹੜਾ ਕੁਝ ਬਣਾਉਣਾ, ਫਿਰ ਜਾਈਏ ਘਰ ਨੂੰ। ਇਹ ਮੱਲ ਸੁੱਤਾ ਪਿਆ ਸੀ।
ਨਹੀਂ, ਹੁਣ ਤੂੰ ਇਹਦੀ ਉਹ ਬਣਾਈ ਜਾਂਦਾ ਜਿਹੜੀ ਐ ਰੀਲ ਬਣਾਉਂਦਾ।
ਹਾਂ, ਉਹ ਰੀਲ ਹੀ ਬਣਾਉਂਦਾ ਸੀਗਾ, ਪ੍ਰਮੋਸ਼ਨ ਆਉਂਦੀ।
ਅਸੀਂ ਵੀ ਕਰ ਲੈਂਦੇ ਆਏ, ਅਸੀਂ ਵੀ ਕਰ ਲੈਂਦੇ।
ਚੱਲ ਤੂੰ ਐਂ ਕਰ, ਤੂੰ ਇਹਨਾਂ ਦੀ ਬਣਾ ਦੇ, ਠੀਕ ਹੈ ਨਾ, ਤੇ ਆ ਇਹਨਾਂ ਨੂੰ ਫੜਾ ਦੀ, ਮੈਂ ਚੱਲਦਾ।
ਓਕੇ।
ਇਹ ਕਿੱਥੇ ਕਿੱਥੇ ਖੜ ਕੇ ਕਰੀਏ?
ਤੁਸੀਂ ਇੱਥੇ ਹੀ ਖੜੋ, ਪਹਿਲਾਂ ਤੁਸੀਂ ਇੱਧਰ ਆਓ, ਇੱਧਰ ਆਓ।
ਨਹੀਂ, ਦੋਨਾਂ ਦੀ ਕੱਲੀ ਨੂੰ ਵਾਇਰਲ ਨਹੀਂ ਮੈਨੂੰ ਕਰਦੀ।
ਅ- ਅੱਛਾ।
ਕੋਈ ਨਾ।
ਤੈਨੂੰ ਨਹੀਂ, ਆਪਾਂ ਇਕੱਠੇ ਹੋਵਾਂਗੇ, ਚਾਰ ਪੈਸੇ ਮੈਨੂੰ ਆ ਜਾਣਗੇ ਫਿਰ।
ਤੇ ਤਾਂ ਮੱਚਦੀ ਹੈ ਤੂੰ। ਹੂੰ। ਮੈਂ ਭੋਰਾ ਵੱਧ ਵਾਇਰਲ ਹੋ ਜਾਊਂਗੀ।
ਆ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੀਕ ਹੈ, ਠੀਕ ਹੈ, ਤੁਸੀਂ ਖੜੋ, ਰੀਲ ਬਣਾਓ। ਮੈਨੂੰ ਇਹ ਦੱਸੋ, ਸੈਡ Song ਤੇ ਬਣਾਉਣੀ ਆ, ਫਨੀ ਤੇ, ਜਾਂ ਕੋਈ ਰੋਮਾਂਟਿਕ ਜਿਹਾ Song?
ਹੂੰ, ਕਹੋ ਜਿਹੀਆਂ ਗੱਲਾਂ ਕਰਦੀ ਆ, ਰੋਮਾਂਟਿਕ ਰੋਮਾਂਟਿਕ ਨਹੀਂ ਤਾਂ ਕਦੇ ਉਹਨਾਂ ਨਾਲ ਨਹੀਂ ਹੋਊਗਾ ਰੋਮਾਂਟਿਕ।
ਹਾਂ।
ਸਾਡੇ ਤਾਂ ਉੱਥੇ ਬਣਾ ਦੇ, ਤੈਨੂੰ ਦਿਲ ਦੇ ਖੂਨ ਦੀ ਮਹਿੰਦੀ ਦਿੰਦੇ ਤਲੀਆਂ ਉੱਤੇ ਲਾਉਣ।
ਅੱਛਾ ਅੱਛਾ, ਹੌਲੀ ਹੌਲੀ ਹੌਲੀ। ਅਮ, ਇਹ ਤਾਂ
ਨਹੀਂ ਤਾਂ ਪੁਰਾਣਾ ਨਹੀਂ, ਲਵਲੀ ਨਿਰਮਾਣ ਦਾ ਲੋਕਟ ਨਾ ਲਾਈਏ।
ਲੈ, ਸਾਡੀ ਕਾਲਜ ਦੀ ਕੰਧ ਉੱਤੇ ਹਾਣੀਆਂ।
ਨਾਲੇ ਮੇਰੇ ਪਸੰਦ ਹੈ।
ਅ, ਇਹ ਇੱਕ ਮਿੰਟ, ਮੈਂ ਤੁਹਾਨੂੰ ਦੱਸਾਂ ਥੋੜਾ।
ਹਾਂ।
ਅੱਜ ਕੱਲ੍ਹ ਉਹ ਰੀਲ ਜ਼ਿਆਦਾ ਚੱਲਦੀ ਆ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਨਾਲੇ ਤੁਹਾਡੀ ਮਤਲਬ ਥੋੜੀ ਲੁੱਕ ਉੱਦਾਂ ਦੀ ਆ, ਫਨੀ ਜਿਹੀ ਆ।
ਸਾਗਰ ਦੀ ਬਹੂ ਵਰਗੀ।
ਹਾਂ ਹਾਂ, ਫਨੀ।
ਅਸੀਂ ਕੋ ਸਾਨੂੰ ਬੰਦੇ ਨਹੀਂ ਪਸੰਦ, ਸਾਨੂੰ ਨਾਮ ਹੀ ਨਹੀਂ ਪਸੰਦ, ਸਾਨੂੰ ਤਾਂ ਬੰਦੇ ਨਹੀਂ ਪਸੰਦ।
ਹੂੰ, ਸਾਗਰ ਦੀ ਉਹਦੇ ਨਾਲੇ ਸਾ- ਹਾਂ, ਸਾਗਰ ਦੀ ਬਹੂ ਦੇ ਨਾਲੇ।
ਕੋਈ ਚੱਜ ਦੇ ਐਕਟਰ ਦੀ ਬਹੂ ਬਣਾ ਲਈ, ਬਣਾਉਣੀ ਆ ਤਾਂ ਉਹੀ ਗੱਲ ਹੈ।
ਅ, ਅੱਛਾ, ਤੁਸੀਂ ਸਿਲੈਕਟ ਕਰ ਲਓ, ਮੈਨੂੰ ਦੱਸ ਦਿਓ, ਮੈਂ ਬੈਠ ਤੇ
ਨਹੀਂ, ਅਸੀਂ ਤਾਂ ਕੁਛ ਨਹੀਂ ਕਰਨਾ।
ਤੁਸੀਂ ਬਣਾ ਲਓ, ਇਹ ਨਾ ਕਰੋ ਕੋਈ ਗੁੱਸੇ ਜਿਹੇ ਨਾ ਹੋ ਤੇ ਬੈਠ ਛੱਡ ਵੜ ਕੇ।
ਔਰ ਉੱਠ ਖੜ ਕੇ ਘਰੇ ਜਾਣਾ ਫਿਰ ਅਸੀਂ ਨੇ, ਇਹਦਾ ਪਾਪਾ ਵੀ ਨਾ ਉੱਠ ਖੜੇ।
ਮੈਂ ਆਪਣੀ ਮਰਜ਼ੀ ਨਾਲ ਬਣਾ। ਚਲੋ।
ਹਾਂ, ਬਣਾ ਉਹ ਤੇ ਬਣਾ ਲਗੇ ਸੀ, ਉਹ ਤੇ ਵਾਲੀ, ਉਹ ਤੇ ਵਾਲੀ ਐਵੇਂ ਲੱਗ।
ਮਰਜ਼ੀ ਨਾਲ ਬਣਾ ਦੇ।
ਉਹ ਚੱਕ ਦੁਕਾਨ ਚੱਲ ਚੱਲੂਗੀ ਜਿਵੇਂ ਇਹ ਚੱਲਦੀਆਂ, ਉਹੀ ਗੱਲ ਆਪਾਂ ਵੀ ਚੱਲਾਂਗੇ।
ਹੂੰ ਉਹ ਤਾਂ ਨਹੀਂ, ਉਹ ਮੈਂ ਨਹੀਂ ਬਣਾਉਂਦੇ। ਤੂੰ ਰੀਲ ਬਣਾ ਕੇ ਅਸੀਂ ਕਿਵੇਂ ਖੜੀ ਐ ਦੱਸ।
ਤੂੰ ਮੇਰੇ ਮੋਢੇ ਤੇ ਹੱਥ।
ਤੁਸੀਂ ਐਵੇਂ ਨਹੀਂ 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 ਨਹੀਂ, ਤੁਸੀਂ ਐਵੇਂ ਐਵੇਂ ਕਰੋ, ਠੀਕ?
ਪੋਜ ਨਹੀਂ, ਪੋਜ ਪੋਜ।
ਨਹੀਂ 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 ਨਹੀਂ, ਤੁਸੀਂ ਨਾ ਐਵੇਂ ਕਰੋ, ਮਤਲਬ ਕੋਈ ਮੈਂ ਸੈ ਮਤਲਬ ਕਿ ਚਲੋ ਠੀਕ ਹੈ, ਮੈਂ ਆਪਣੇ ਉਹਦੇ ਨਾਲ ਬਣਾਉਂਦੀ ਹਾਂ, ਠੀਕ ਹੈ,
ਹਾਂ
ਹਾਂ, ਬਣਾ ਬਣਾ ਬਣਾ।
ਤੁਹਾਡੀ ਰੀਲ ਸੂਟਾਂ ਵਾਲੀ, ਪੰਜਾਬੀ ਸੂਟਾਂ ਵਾਲੀ, ਹੈ ਨਾ?
ਬਣਾ, ਅਸੀਂ ਐ ਖੜ ਜੀਏ।
ਹਾਂ,
ਐਵੇਂ ਐਵੇਂ, ਠੀਕ ਆ, ਪਹੁੰਚੇ ਚੱਕ ਚੱਕ ਕੇ।
ਪਹੁੰਚੇ ਚੱਕ।
ਨਹੀਂ ਨਹੀਂ, ਐਵੇਂ ਕਰਦੇ ਆਪਾਂ ਸਟਾਰਟ ਕਰਦੇ ਹਾਂ ਪਹਿਲਾਂ ਸੈਡ Song ਤੋਂ, ਸੈਡ Song।
ਉਹ ਕੀ ਹੁੰਦਾ?
ਹਾਂ
ਮੰਨ ਲਓ ਜਿਵੇਂ ਆਪਾਂ ਕਹਿ ਦਿੰਦੇ ਹਾਂ ਘਰੇ ਕੋਈ ਗੱਲ ਹੋ ਗਈ, ਆਪਾਂ ਰੋਣਾ ਐਵੇਂ, ਬਸ ਬਿਲਕੁਲ ਮੂਡ ਐ, ਮੰਨ ਲਾ ਮਨ ਐਵੇਂ ਦੁਖੀ ਦੁਖੀ।
ਰੋਣਾ।
ਹਾਂ ਠੀਕ ਹੈ, ਹਾਂ ਚਲੋ।
ਚੱਲ ਨਹੀਂ ਰੋਈ।
ਹਾਏ ਹਾਏ, ਨਹੀਂ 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 ਨਹੀਂ, ਉਹ ਇੰਨਾ ਨਹੀਂ, ਇੰਨਾ ਨਹੀਂ, ਐਵੇਂ।
ਮੈਂ ਤਾਂ ਮੇਰਾ ਤਾਇਆ ਯਾਦ ਆ ਗਿਆ ਸੀ।
ਅੱਛਾ ਚੱਲ, ਅੱਛਾ ਅੱਛਾ ਅੱਛਾ, ਰਹਿਣ ਦਿਓ, ਨਹੀਂ ਨਹੀਂ, ਇਹ ਇਹ ਉੱਥੋਂ ਨਹੀਂ ਹੋਣਾ। ਤੁਸੀਂ ਕੋਈ ਐਵੇਂ ਕਰਦੀ ਆ, ਮੈਂ ਤੁਹਾਡੇ ਪੈਰਾਂ ਤੋਂ ਸ਼ਾਰਟ ਚੱਕਦੀ ਹਾਂ, ਠੀਕ ਆ? ਤੁਸੀਂ ਪੈਰਾਂ ਤੋਂ ਸਟਾਰਟ ਹੋ।
ਲੈ ਚੱਕ ਏ।
ਪੈਰ ਤਾਂ ਕਰ ਲਿਆ ਸੁੱਟ ਲੈ।
ਓਹੋ, ਐਵੇਂ ਨਹੀਂ, ਚੱਲ ਠੀਕ ਹੈ, ਤੁਸੀਂ ਪੰਜਾਬੀ ਸੂਟ ਪਾਏ, ਤੁਹਾਡੀ ਪੰਜਾਬੀ ਸੂਟ 'ਚ ਬਣਾ ਐਵੇਂ ਐਵੇਂ ਪਹੁੰਚੇ ਚੱਕ ਚੱਕ ਕੇ, ਠੀਕ ਹੈ? ਐਵੇਂ ਐਵੇਂ, ਠੀਕ ਹੈ, ਚੱਲ ਆ ਲਓ।
ਠੀਕ ਹੈ, ਚੱਕ ਚੱਕ।
ਪਹੁੰਚਾ ਚੱਕ ਲਈ।
ਹਾਂ ਮੈਂ ਮਰ ਜਾ, ਐਨੇ ਪਹੁੰਚੇ ਨਹੀਂ ਚੱਕਣੇ, ਤੁਸੀਂ ਤਾਂ ਮੈਨੂੰ ਪਾਗਲ ਕਰ ਦੋਗੀਆਂ, ਇਸ ਤਰ੍ਹਾਂ ਨਹੀਂ ਹੁੰਦਾ। ਮੈਂ
ਆਏ ਕਾਹਤੋਂ ਕਰਦੀ ਹੈਗੀ, ਫੇਰ ਕੀ ਹੋ ਗਿਆ?
ਹਾਂ, ਮੱਥੇ ਤੇ ਹੱਥ ਮਾਰਨ ਵਾਲੀ ਕੀ ਗੱਲ ਹੈ? ਹਾਂ, ਰੀਲਾਂ ਬਣਵਾਉਣੀਆਂ, ਰੀਲਾਂ ਬਣਾਉਣੀਆਂ, ਤੂੰ ਹੀ ਲਾਈ ਆਊ ਬਸ।
ਪੈ ਕੋਈ ਨਾ, ਦੋ ਰੁਪਏ ਤੈਨੂੰ ਵਿੱਚ ਦੇ ਦਿਆ ਕਰਾਂਗੇ।
ਐਨੇ ਹੈਪਰ ਨਾ ਹੋਵੋ, ਨਹੀਂ ਨਹੀਂ, ਐਵੇਂ ਨਹੀਂ, ਐਵੇਂ ਨਹੀਂ, ਕੋਈ ਗੱਲ ਨਹੀਂ, ਥੋੜਾ ਡਾਊਨ।
ਹਾਂ ਹੋਰ ਕਿਵੇਂ ਕਰੀਏ?
ਤੁਸੀਂ ਐਵੇਂ ਕਰੋ, ਚੱਲ ਠੀਕ ਹੈ, ਲੱਕ ਹਿਲਾ ਲਓਗੇ ਥੋੜਾ ਐਵੇਂ ਐਵੇਂ ਐਵੇਂ?
ਹਾਂ, ਵਾਧੂ।
ਹੂੰ ਚੱਲ।
ਚੱਲ
ਇਹਨੂੰ ਤਾਂ ਕੁਛ ਨਹੀਂ ਆਉਂਦਾ, ਤੁਸੀਂ ਹਿਲਾ ਲਓਗੇ?
ਹਾਂ ਹਾਂ
ਹਿਲਾ ਕੇ ਦਿਖਾ।
ਹਾਂ, ਤੁਸੀਂ ਬਣਾਓ, ਤੁਸੀਂ ਬਣਾਓ।
ਚਲੋ, ਪਹਿਲੇ ਮੇਰੀ ਕੱਲੀ ਦੀ
ਹਾਂ ਹਾਂ,
ਹਾਂ ਹਾਂ,
ਇੱਧਰ ਪਾਸੇ
ਤੁਸੀਂ ਸਾਈਡ ਤੇ ਹੋ ਚਲੋ।
ਚੱਲ ਮੈਂ ਸਾਈਡ ਤੇ।
ਤੇ ਅੱਗੇ ਲਾਤਾ ਗੀਤ।
ਉਹ ਤਾਂ ਲਾ ਦੂ ਤੂੰ ਲੱਕ ਲੱਕ ਹਲ
ਹਾਂਜੀ, ਮੈਂ ਗੀਤ ਲਾ ਪਹੁੰਚੇ ਚੱਕ ਚੱਕ ਕੇ
ਪਹੁੰਚ ਚੱਕਾ ਕਿ ਲੱਖ ਦੋਨੇ ਚੀਜ਼ਾਂ।
ਐਵੇਂ ਬਈ ਤੁਰਦੀ ਹੈ, ਪਿੰਕ ਸੂਟ ਦਾ ਪੌਂਚਾ ਚੱਕ ਚੱਕ ਕੇ ਐਵੇਂ ਐਵੇਂ ਤੁਰਨਾ, ਠੀਕ ਹੈ
ਲੱਕ ਹਲਵਾੜ ਦੇ।
ਠੀਕ ਠੀਕ, ਓਕੇ।
ਤੁਸੀਂ? ਹਾਂਜੀ ਹਾਂਜੀ, ਹਾਂ ਚੱਲ, ਹਾਂਜੀ ਹਾਂਜੀ।
ਚੱਲ ਤੁਰਦੀ ਆ ਮੈਂ, ਤੁਰ ਪਾ ਤੁਰ ਪਾ, ਸੋਹਣੀ ਤੁਰਦੀ ਆ।
ਨਹੀਂ, ਐਵੇਂ ਨਹੀਂ, ਮੈਂ ਤੁਹਾਨੂੰ ਦੱਸਦੀ ਹਾਂ, ਤੁਸੀਂ ਖੜੋ।
ਇਹਨੂੰ ਇਹਨੂੰ ਚੱਜ ਹੀ ਨਹੀਂ ਹੈਗਾ, ਇਹਨੂੰ ਚੱਜ ਹੀ ਨਹੀਂ ਹੈਗਾ ਰੀਲਾਂ ਬਣਾਉਣ ਦਾ, ਅੱਗੇ ਸੱਤੂ ਬਣਾਉਂਦਾ ਹੁੰਦਾ ਇਹਨੂੰ।
ਮੈਨੂੰ ਪਤਾ ਕੀ ਕਿਹਾ ਤੁਸੀਂ?
ਮੈਂ ਤਾਂ ਕਹਿੰਦੀ ਸੀ ਵੀ ਕੁੜੀ ਦੇ ਕਹਿਣ ਤੇ ਚੱਲ ਤੂੰ ਜਿਵੇਂ।
ਤੂੰ ਐਂ ਕਰ, ਸਾਡੇ ਦੋਨਾਂ ਦੀ ਇਕੱਠੀਆਂ ਦੀ ਬਣਾ। ਚੱਲ ਨੀ
ਹਾਂ, ਅਸੀਂ ਤਾਂ ਬੋਲੀ ਪਾਉਣ ਅੜ ਗਏ,
ਹਾਂ,
ਹਾਂ ਚੱਲ।
ਬੋਲੀ ਪਾਉਣੀਆਂ
ਇਹ ਨਹੀਂ ਵੜਦੀ ਐ, ਐਵੇਂ ਫਾਹਾ ਵੜ ਦਿੰਦੀ ਹਾਂ, ਨਹੀਂ ਤਾਂ ਮੇਰੇ ਚੁੰਮੇ
ਹੈ,
ਹਾਂ
ਕੁ ਕੁਛ ਨਹੀਂ, ਚਲੋ ਮੈਂ ਬਣਾਈ।
ਬੋਲੀ ਪਾਉਣੀਆਂ। ਪੈਣਾ ਪੈਣਾ ਮਿਲੀਆਂ ਫੁੱਲਾਂ ਵਾਂਗੂ ਸਿਰ।
ਚੱਲ ਬਣਾ ਬਣਾ ਫਟਾਫਟ। ਸੋਹਣੀ ਲੱਗਦੀ ਆ।
ਹਾਂ, ਬਹੁਤ ਸੋਹਣੀ, ਬਹੁਤ ਸੋਹਣੀ।
ਇੱਕ ਦੁਬਾਰਾ ਦਿਖਾਈ, ਦੁਬਾਰਾ ਦਿਖਾਈ, ਦਿਖਾ।
ਫੋਨ ਤਾਂ ਟੇਢਾ ਜਿਹਾ ਬਣਾਈ ਬੈਠੀ।
ਆਹ ਦੇਖ,
ਨਹੀਂ, ਮੈਂ ਵੱਧ ਸੋਹਣੀ ਹੋਣੀ ਆ।
ਹਾਂਜੀ, ਮੇਰੇ ਕਿੰਨੀ ਚੁੰਨੀ ਨਾਲ ਦੀ ਨਹੀਂ ਚੁਕਾਈ, ਆਪ ਤਾਂ ਸੂਟ ਦੇ ਨਾਲ ਦੀ ਚੱਕੀ ਬੈਠ।
ਉਹ ਚੱਕ ਲੈਂਦੀ ਫਿਰ, ਤੈਨੂੰ ਕਿਹਾ ਕਿਸੇ ਨੇ। ਚੱਲ ਇੱਕ ਹੋਰ ਬਣਾ ਦੇ ਹਨਾ, ਪੰਜ ਸੱਤ ਬਣਾ ਲੈ ਇਕੱਠੀਆਂ।
ਫਿਰ ਸੂਟ
ਸੂ ਕੁਛ ਨਹੀਂ ਹੁੰਦਾ।
ਇੰਨੀਆਂ ਨਹੀਂ ਬਣਾਉਣੀਆਂ, ਇਹ ਬਸ ਇੱਕ ਅੱਧੀ ਮੰਨ ਲਓ, ਇੱਕ ਹੋਰ ਬਣਾ।
ਇੱਕ ਹੋਰ ਬਣਾ ਦੇ, ਇੱਕ ਹੋਰ ਦੇਖੀ।
ਹਾਂ ਹਾਂ,
ਆਪਾਂ ਐ ਬੈਠਾਂਗੀਆਂ,
ਗਾਣਾ ਗਾਣਾ ਗਾਵਾਂਗੇ ਨਹੀਂ ਗਾਣਾ ਗਾ ਦੋ ਨਹੀਂ, ਦੋਹਾ ਦੋਹਾ ਲਾ ਦੋਹਾ।
ਅਸੀਂ ਬੈਠਾਂਗੀਆਂ ਐ। ਨਹੀਂ, ਦੋਹੇ ਨੂੰ ਵਿਆਹ ਤੇਰੀਆਂ ਸੁੱਕਣੇ।
ਤੂੰ ਮੁੜ ਜਾਂਦੀ।
ਮੈਨੂੰ ਤਾਂ ਤੇਰਾ ਬੰਦਾ ਭੋਲਾ ਨਹੀਂ ਪਸੰਦ, ਸੌਕਣ ਬਣਾਉਣੀ।
ਕੋਈ ਨਹੀਂ, ਬਥੇਰਾ ਸੋਹਣਾ ਗਾ।
ਆਹੋ, ਖੱਟੀ ਜਿਹੜਾ ਖੱਟੀ ਪੱਗ ਬੰਨ ਲੈਂਦਾ ਲੈ ਸਰੋਂ ਚ ਝੋਟਾ ਖੜਾ ਹੁੰਦਾ, ਮਰ ਜਾਣਾ ਵੀ ਗੱਲ।
ਬਾਇਆ ਬਾਇਆ, ਤੇਰੇ ਵਾਲਾ ਕਾਲੂ ਜਿਹਾ ਕਿਵੇਂ ਲੱਗਦਾ ਹੁੰਦਾ ਗਾ, ਮੂੰਹ ਦੇਖਿਆ?
ਬਾਲਾ ਸੋਹਣਾ ਹੈ ਤਾਂ ਲੈ ਗੁੱਸਾ ਨਾ ਕਰ।
ਕੱਲੇ ਦੰਦ ਹੀ ਦੰਦ ਚਮਕਦੇ ਆ ਉਹਦੇ।
ਕੋਈ ਨਹੀਂ, ਜੀਜਾ ਗਾ ਫਿਰ ਮੇਰਾ।
ਵਰਗਾ ਗਾ।
ਹਾਂ, ਜੀਜਾ ਗਾ।
ਮੇਰੇ ਵਾਲਾ ਗੋਰਾ ਤਾਂ ਹੈਗਾ।
ਇੱਕ ਮਿੰਟ, ਇੱਕ ਮਿੰਟ, ਤੁਸੀਂ ਲੜ ਬਾਅਦ ਚੋਂ ਲਿਓ, ਰੀਲ ਬਣਾ ਲਾ।
ਹਾਂ, ਬਣਾ।
ਮੈਂ ਕਾਫੀ
ਇੱਕ ਤਾਂ ਤੂੰ ਥੋੜਾ ਜਿਹਾ ਖੜਕੇ ਦੜਕੇ ਨਾਲ ਬੋਲਿਆ ਕਰ ਯਾਰ, ਮੈਨੂੰ ਮੈਨੂੰ ਇਹ ਕੋਈ ਸਾਡੇ ਰਹਿਣੇ ਨਾਲ ਤਾਂ ਸਮਝ ਨਹੀਂ ਆਉਂਦੀ।
ਚੱਲ ਬਣਾ ਲੈ, ਤਾਂ ਜਿਵੇਂ ਸਿੱਧੀ ਨੀ।
ਐ- ਐਵੇਂ ਬਣਾਵਾਂ ਬਸ?
ਹਾਂ, ਬਣਾ ਦੇ, ਬਣਾ ਦੇ।
ਉਧਰ ਝਾਕ।
ਪੱਲਾ ਕਰ ਲੈ ਪੱਲਾ।
ਗਾਣਾ ਸੋਹਣਾ ਨੀ।
ਪੱਲਾ ਕਰ ਲੈ ਪੱਲਾ।
ਸ਼ਰਮਾ ਜਾ ਨਹੀਂ, ਸ਼ਰਮਾ ਜਾ, ਘੁੰਡ ਕੱਢ ਲੈ ਫੇਰ ਝਾਕ।
ਇਹਨਾਂ ਦੀ ਵੀਡੀਓ ਤੇ ਕਮੈਂਟ ਹੀ ਬਹੁਤ ਆਉਣਗੇ।
ਕੀ ਕਰੀ ਜਾਂਦੀ ਪਤਾ ਮੈਨੂੰ ਤਾਂ ਲੱਗਦਾ ਆਪਾਂ ਸੋਹਣੀਆਂ ਲੱਗਦੀ ਤਾਂ ਕਰਕੇ ਮੱਚਦੀ।
ਉਹ ਵੀ ਹਾਸੇ ਵਾਲੇ।
ਮੱਚਦੀ ਮੱਚਦੀ ਆ, ਮੱਚਦੀ ਆ, ਉਹੀ ਗੱਲ ਆਪ ਨੂੰ ਤਾਂ ਚੱਜ ਨਹੀਂ ਗਾ।
ਅੱਛਾ ਚਲੋ, ਹੁਣ ਬਾਕੀ ਆਪਾਂ ਕੱਲ ਨੂੰ ਬਣਾਵਾਂਗੇ। ਮੈਂ ਕਾਫੀ ਪੀਆਂ ਵਾ।
ਹਾਏ, ਮੈਂ ਮਰ ਜਾ।
ਇਹ ਕਿੱਧਰੋਂ ਆ ਗਿਆ?
ਹਾਏ ਹਾਂ, ਚੱਲ ਐਂ ਕਰ, ਮੇਰੀ ਗੱਲ ਸੁਣ, ਸੂਟ ਸੂਟ ਦਾ ਬਹਾਨਾ ਲਾ ਦੇ, ਸੂਟ ਦਾ ਸੂਟ ਦਾ
ਕੀ ਕਰਦੀ ਐ ਇੱਥੇ?
ਉਹ ਤਾਂ ਅਸੀਂ ਅਸੀਂ ਕੀ ਸੂਟ ਦੇਖਣ ਆਈਆਂ ਸੀਗੀਆਂ, ਇਹਦੀ ਬਹੂ ਸੂਟ ਵੇਚਦੀ ਹੈ ਨਾ।
ਨਹੀਂ ਨਹੀਂ, ਮੈਂ ਕੋਈ ਸੂਟ ਨਹੀਂ ਵੇਚਦੀ, ਇਹ ਤਾਂ ਰੀਲਾਂ ਬਣਵਾਉਣ ਆਈਆਂ ਸੀ। ਤੁਸੀਂ ਝੂਠ ਕਿਉਂ ਬੋਲ ਰਹੇ ਹੋ ਆਪਣੇ ਹਸਬੰਡ
ਹਾਏ ਨਹੀਂ ਪਈ ਤੇਰਾ ਬਈ ਜੇ।
ਮੈਂ ਬਣਾਉਣਾ ਤੇਰੀ ਸਦੀਕ।
ਨਹੀਂ ਜੀ, ਨਹੀਂ ਜੀ, ਮੇਰੀ ਗੱਲ
ਐਵੇਂ ਮਰ ਗਈ, ਐਵੇਂ ਨਾ ਮਾਰ ਵੇ, ਐਵੇਂ ਨਾ ਮਾਰ ਵੇ, ਨਾ ਮਾਰ ਵੇ।
ਕੰਪਲੇਂਟ ਕਰ ਦੇਣੀ ਆ।
ਤੇਰਾ ਬੇੜਾ ਜਿਹੜਾ ਤੇਰਾ ਕਾਕੜਾ ਰਹੇ ਕਟਵਾਤੀਆਂ, ਤੈਨੂੰ ਸਰਦੀ ਨਹੀਂ ਸੀ, ਤੈਨੂੰ ਸਰਦੀ ਨਹੀਂ ਸੀਗਾ ਹੈ।
ਸਾਰੇ ਪਸ਼ੂ ਤੇ ਮਰੀ ਜਾਂਦੇ ਆ ਹੈ, ਜਵਾਕ ਚਾਹ ਕੰਨੀਓ ਝੱਕ ਜਾਂਦੇ ਆ।
ਗੱਲ ਤਾਂ ਸੁਣ ਲਓ ਜੀ।
ਮੇਰਾ ਫੋਨ ਚੋਰੀ ਹੋ ਗਿਆ।
ਫੋਨ ਤਾਂ ਮੇਰੇ ਕੋਲ ਹੀ ਆ।
ਫੜਾ ਦੇ।
ਉਹ ਜੀ ਇਹ ਐ ਕਹਿੰਦੀ ਸੀ, ਕਹਿੰਦੀ ਨਾ
ਪੈਸੇ ਆਏ ਕਰਨ ਉਂਗਲ ਲਾਈ ਸੀ ਇਹਨੇ ਸਾਨੂੰ।
ਮੈਨੂੰ
ਨਹੀਂ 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 ਨਹੀਂ, ਮੈਂ ਇਹਨਾਂ ਨੂੰ ਕੁਝ ਨਹੀਂ ਕਿਹਾ, ਇਹ ਤਾਂ ਆਪਣੇ ਆਪ ਆਈਆਂ ਸੀ।
ਓਏ ਮੈਂ ਮਰ ਜਾ, ਕੁੱਡੀ ਕੁੱਡੀ ਨੂੰ ਉਤਰਨ ਲੱਗੀ ਆ ਨੀ ਐਡੀ ਤੇਰੀ, ਸਾਡਾ ਤਾਂ ਘਰ ਪਟਾ ਦੇ ਬਾਈ। ਨਹੀਂ ਆਈ।
ਸਿੱਧੀਆਂ ਹੋ ਕੇ ਤੁਰ ਪੋ।
ਚੱਲ ਚੁੱਪ ਕਰ, ਚੁੱਪ ਕਰ, ਚੁੱਪ ਕਰ ਜਾ। ਨਹੀਂ ਮਾਰਦਾ, ਵੱਧ ਵੱਧ ਕੁੱਟੂਗਾ, ਵੱਧ ਕੁੱਟੂਗਾ। ਇੱਧਰ ਆਇਆ
ਇੱਧਰ।
ਐ ਮੈਂ- ਮੇਰੇ ਤੇ ਹੱਥ ਚੱਕਣ ਦਾ ਹੱਕ ਨਹੀਂ ਸੀ ਹੈਗਾ, ਮੇਰੇ ਤੇ ਹੱਥ ਚੱਕਣ ਦਾ ਹੱਕ ਨਹੀਂ ਸੀ।
ਰੀਲਾਂ ਰੂਲਾਂ ਆਪਦੀਆਂ ਆਪਦੇ ਘਰੇ ਰੱਖਿਆ ਕਰੋ, ਸਾਲੇ ਰੀਲਾਂ ਵਾਲੇ।
ਕਿੰਨੀਆਂ ਬਦਤਮੀਜ਼ ਸੀਗੀਆਂ, ਕਿਵੇਂ ਮੇਰੇ ਮਾਰ ਕੇ ਗਈਆਂ, ਕਿਵੇਂ ਕੁੱਟ ਰਿਹਾ ਸੀ। ਉਫ, ਹਾਏ ਹਾਏ, ਜੇ ਸਤਨਾਮ ਏਦਾਂ ਦਾ ਹੋਵੇ ਮੈਂ ਤਾਂ ਫਾਹਾ ਲੈ ਕੇ ਮਰ ਜਾ। ਉਫ।